amritsar ਦੇ ਹਲਕਾ ਮਜੀਠਾ ਅਧੀਨ ਆਉਂਦੇ ਪਿੰਡ ਕੋਟਲਾ ਖੁਰਦ ਦੇ ਵਿੱਚ ਉਸ ਵੇਲੇ ਇਲਾਕੇ ਦੇ ਲੋਕ ਸਹਿਮ ਗਏ ਜਦੋਂ ਇੱਥੇ ਇੱਕ ਕਿਸਾਨ ਦੇ ਨਾਲ ਅਜਿਹੀ ਘਟਨਾ ਵਾਪਰ ਗਈ, ਜਿਸ ਦੀਆਂ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋ ਗਈਆਂ। ਸਕਰੀਨ ਤੇ ਚੱਲ ਰਹੀਆਂ ਤਸਵੀਰਾਂ, ਜਿਸ ਦੇ ਵਿੱਚ ਇੱਕ ਛੋਟਾ ਹਾਥੀ ਜਿਹੜਾ ਕਿ ਗਲੀ ਦੇ ਵਿੱਚ ਲੰਘਦਾ ਹੋਇਆ ਨਜ਼ਰ ਆ ਰਿਹਾ। ਤਾਂ ਦੱਸਦੀ ਹੈ ਕਿ ਅੱਗੇ ਜਾ ਕੇ ਇੱਕ ਕਿਸਾਨ ਦੇ ਪਸ਼ੂ ਚੋਰੀ ਕਰਕੇ ਛੋਟੇ ਹਾਥੀ ਵਿੱਚ ਲੱਦ ਕੇ ਚੋਰ ਫਰਾਰ ਹੋ ਗਏ ਤੇ ਜਦੋਂ ਕਿਸਾਨ ਨੇ ਜਾ ਕੇ ਦੇਖਿਆ ਤਾਂ ਉੱਥੇ ਉਸਦੇ ਪਸ਼ੂ ਨਹੀਂ ਸੀ, ਜਿਹਦੇ ਚੱਲਦੇ ਉਸਨੇ ਜਦੋਂ ਦੇਖਿਆ ਕਿ ਉਸਦੇ ਪਸ਼ੂ ਚੋਰੀ ਹੋ ਗਏ ਨੇ ਤਾਂ ਉਸਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਤੇ ਇਨਸਾਫ ਦੀ ਮੰਗ ਕੀਤੀ ਹੈ ਕਿ ਕੰਧ ਤੋੜ ਕੇ ਉਸਦੇ ਪਸ਼ੂਆਂ ਨੂੰ ਚੋਰੀ ਕੀਤਾ ਗਿਆ।
ਸਵੇਰੇ ਆਣ ਕੇ ਆਪਣੇ ਡੰਗਰ ਚੋਣ ਆਇਆ ਨਾ, ਤੇ ਉਦੋਂ ਮੈਂ ਛੇ ਵਜੇ ਤੋਂ ਮੈਂ ਗੇਟ ਖੋਲ੍ਹਿਆ ਡੇਲੀ ਰੂਟੀਨ ਦੇ ਹਿਸਾਬ ਨਾਲ, ਤੇ ਜਦੋਂ ਮੈਂ ਗੇਟ ਖੋਲ੍ਹਿਆ ਤੇ ਸਿੱਧਾ ਮੇਰਾ ਧਿਆਨ ਕੰਧ ਪਾਟੀ ਜਿੱਦਾਂ ਉਸ ਵੱਲ ਮੇਰਾ ਨਿਗਾਹ ਪਈ, ਤੇ ਜਦੋਂ ਫਿਰ ਮੇਰਾ ਧਿਆਨ ਇਹ ਸੀਗਾ ਵੀ ਮੇਰੇ ਡੰਗਰ ਕੋਈ ਵੀ ਨਹੀਂ ਦਿਖਿਆ ਮੈਨੂੰ ਪਹਿਲਾਂ ਇੱਕ ਵਾਰੀ ਤਾਂ ਵੀ ਸਾਰੇ ਡੰਗਰ ਮਤਲਬ ਹਵੇਲੀ ਖਾਲੀ ਕਰ ਗਏ ਆ।
ਕਿੰਨੇ ਵਜੇ? ਹੂੰ ਹੂੰ ਹੂੰ
ਮੁੜ ਕੇ ਜਦੋਂ ਆ ਕੇ ਵੇਖਿਆ ਤੇ ਦੋ ਵੱਡੀਆਂ ਗਾਵਾਂ ਸੀ ਜਿਹੜੀਆਂ ਜ਼ਿਆਦਾ ਦੁੱਧ ਵਾਲੀਆਂ, ਐਚ ਐਫ ਨਸਲ ਸੀਗੀਆਂ ਤੇ ਪੱਚੀ ਪਲੱਸ ਦੁੱਧ ਸੀ ਉਹਨਾਂ ਦੇ ਥੱਲੇ, ਤੇ ਦੋ ਦੋ ਮਹੀਨਿਆਂ ਦੀਆਂ ਸੂਈਆਂ ਸੀ, ਸੱਜਰਾਂ ਸੀਗੀਆਂ।
ਕਿਹੜੀਆਂ? ਹੂੰ
ਉਹ ਫਿਰ ਵੇਖਿਆ ਤੇ ਉਹ ਇੱਥੇ ਕਿੱਲੇ 'ਤੇ ਹੈ ਨਹੀਂ। ਤੇ ਮੁੜ ਕੇ ਜਦੋਂ ਆਪਾਂ ਜਾ ਕੇ ਮਗਰ ਪੈਰਵਾਈ ਵੇਖ ਕੀਤੀ ਆ ਵੀ ਕਿੱਧਰ ਨੂੰ ਗਈਆਂ, ਉਹ ਇੱਥੋਂ ਹਵੇਲੀ ਚੋਂ ਕੱਢ ਕੇ ਲਾਗੇ ਨਾਲ ਪੱਠੇ ਬੀਜੇ, ਪੱਠਿਆਂ ਵਿੱਚ ਦੀ ਕੱਢ ਕੇ ਨਾ ਤੇ ਮੁੜ ਕੇ ਕਣਕਾਂ ਦੇ ਵਿੱਚ ਦੀ ਲੀਹ ਪਾ ਕੇ ਕਣਕ ਖਰਾਬ ਕੀਤੀ ਆਮ ਹੋਰ ਵੀ ਲੋਕਾਂ ਦੀ, ਤੇ ਉੱਧਰੋਂ ਪੰਦਰਾਂ ਵੀਹ ਕਿੱਲੇ ਲੈ ਗਏ ਨੇ, ਮਤਲਬ ਵਿੱਚੇ ਵਿੱਚ ਪੈਲੀਆਂ ਦੇ ਹਿੱਕ ਕੇ ਜਿੱਦਾਂ ਵੀ ਖੜੀਆਂ ਉਹਨਾਂ ਨੇ।
ਹੂੰ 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 ਹੂੰ
ਤੇ ਬਾਅਦ 'ਚ ਉਹ ਛੋਟੇ ਹਾਥੀ ਦੇ ਤੇ ਮੁੜ ਕੇ ਉਹਨਾਂ ਦੀ ਪੈਰਵਾਈ ਕਰਕੇ ਫਿਰ ਸਾਨੂੰ ਨਾ ਉੱਥੇ ਸਮਾਧ ਦੇ ਉੱਤੇ ਉਹਨਾਂ ਨੇ ਜਾ ਕੇ ਲੱਦੀਆਂ ਵਾ।
ਕਰਤੇ ਆਏ ਜੀ। ਹੂੰ
ਉਹ ਵੀ ਫੋਸ ਫਾਸ ਡੰਗਰ ਦਾ ਉੱਥੇ ਪਿਆ, ਜਾਂ ਪਿੰਡ ਦੇ ਵੀ ਜਦੋਂ ਪਿੰਡ ਦੇ ਵਿੱਚ ਗੱਲ ਖਬਰ ਪਤਾ ਲੱਗੀ, ਉਹਨਾਂ ਨੇ ਦੱਸਿਆ ਵੀ ਇੱਧਰ ਇੱਧਰ ਨੂੰ ਪੈੜ ਜਾਂਦੀ ਹੈ ਡੰਗਰਾਂ ਦੀ।
ਹੂੰ
ਤੇ ਫਿਰ ਉਹਦੇ ਅਸੀਂ ਪਿੱਛੇ ਪਿੱਛੇ ਜਾ ਕੇ ਦੇਖਿਆ ਤੇ ਉਹ ਫਿਰ ਵੀਹ ਕਿੱਲੇ ਦੇ ਕਰੀਬ ਹਟਵੀਆਂ ਵੀ ਕਿਤੇ ਵੀ ਉਹ ਕੈਮਰੇ ਦੀ ਕਵਰੇਜ ਤੋਂ ਦੂਰ ਹੋ ਕੇ ਵੀ ਪੂਰੀ ਇਹਨਾਂ ਪ੍ਰੋਪਰ ਪਲੈਨਿੰਗ ਨਾਲ ਇਹ ਕੰਮ ਕੀਤਾ ਵਾ।
ਕਿੱਥੇ ਕਿ ਲੱਭਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ?
ਹਾਂਜੀ,
ਕਿੱਥੇ ਕਿੱਥੇ ਲੱਭੋ ਜਾਂ ਲੱਭਿਆ ਜਾ ਕੇ ਮੱਝਾਂ ਮਤਲਬ?
ਅਸੀਂ ਹੁਣ ਜਿੱਦਾਂ ਲੋਕਲ ਜਿੱਦਾਂ ਜਿੱਥੇ ਵੀ ਚੌਂਕ 'ਚ ਚਾਹੇ ਕਿਤੇ ਮੇਨ ਅੱਡੇ ਦੇ ਉੱਤੇ ਕੈਮਰੇ ਨੇ, ਉਹ ਅਸੀਂ ਸੀ ਸੀ ਟੀ ਵੀ ਖੰਗਾਲੇ ਆ, ਪਰ ਸਾਨੂੰ ਕੋਈ ਪ੍ਰੋਪਰ ਕੋਈ ਵਿਜ਼ੀਬਿਲਟੀ ਨਹੀਂ ਵੀਡੀਓ ਦੀ ਪ੍ਰੋਪਰ ਆਈ।
ਹੂੰ
ਕਿੰਨਾ ਕੁ ਨੁਕਸਾਨ ਹੋ ਚੁੱਕਾ?
ਕੀ ਆਇਆ ਕਿ
ਮਤਲਬ ਦੋ ਲੱਖ ਦੀਆਂ ਗਾਵਾਂ ਲੈ ਗਏ ਆ, ਜੇ ਹੋਰ ਵੀ ਹੁਣ ਲੈਵਾਂਗੇ ਦੋ ਚਾਰ ਲੱਖ ਦਾ ਨੁਕਸਾਨ। ਹੁਣ ਗਰਮੀਆਂ ਦੇ ਵਿੱਚ ਸਾਨੂੰ ਇਹ ਆਸ ਸੀ ਕਿ ਵੀ ਦੁੱਧ ਜਾਊਗਾ ਤੇ ਉਹਦੇ ਨਾਲ ਸਾਡਾ ਮਤਲਬ ਚਲੋ ਸਰਕਲ ਚੱਲਦਾ ਹੀ ਆ, ਇਸੇ ਕਰਕੇ ਹੀ ਹੁੰਦਾ ਵਾ ਪਸ਼ੂਆਂ ਦਾ ਦੁੱਧ ਗਾਂ ਦਾ ਕੰਮ ਆ। ਤੇ ਮਤਲਬ ਵੀ ਉਹ ਹਾਂ ਗਾੜੀ ਹੁਣ ਸਮੇਂ ਮਾਰ ਹੋ ਗਈ ਸਾਡੇ ਨਾਲ।
ਸੀਸੀਟੀਵੀ 'ਚ ਆਇਆ ਕੁਛ ਆਇਆ ਕੁਛ?
ਸੀ ਸੀ ਟੀ ਵੀ 'ਤੇ ਗੱਡੀ ਆਈ ਬਸ ਲੈ ਕੇ ਜਾਂਦੀ ਦਿਖਦੀ ਹੈ, ਬਾਕੀ ਕੋਈ ਪ੍ਰੋਪਰ ਪ੍ਰੂਫ ਨਹੀਂ ਕੋਈ ਨਿ- ਨਿਕਲਦਾ।
ਇਹੋ ਹੀ ਆ ਵੀ ਜਾ ਰਹੀ ਆ ਲੈ ਕੇ, ਪਰ ਕਿੱਧਰ ਨੂੰ ਗਈ ਇਹ ਨਹੀਂ ਗਾੜੀ ਅੱਗੇ ਨਹੀਂ ਕੋਈ ਮਤਲਬ ਸਾਨੂੰ।
ਪਹਿਲੀ ਵਾਰੀ ਹੋਇਆ ਇਸ ਤਰ੍ਹਾਂ ਗੱਲਬਾਤ?
ਹਾਂਜੀ, ਇਹ ਦੋ ਹਜ਼ਾਰ ਦੇ ਵਿੱਚ ਅਸੀਂ ਇਸੇ ਬਾਹਰ ਮਤਲਬ ਡੰਗਰ ਲੈ ਕੇ ਆਏ ਹਾਂ ਅਤੇ ਹੁਣ ਤੁਸੀਂ ਪੱਚੀ ਚੱਲ ਰਿਹਾ ਅਤੇ ਪੱਚੀ ਸਾਲ ਦੇ ਵਿੱਚ ਸਾਡੇ ਨਾਲ ਆਹ ਪਹਿਲਾ ਚਾਂਸ ਹੋਇਆ ਵਾ ਅਤੇ ਅੱਗੇ ਕਦੀ ਸਾਡਾ ਮਤਲਬ ਇੱਥੋਂ ਵੀ ਉਹ ਨਿੱਕੀ ਤੋਂ ਨਿੱਕੀ ਚੀਜ਼ ਵੀ ਨਹੀਂ ਹਿੱਲੀ ਕਦੀ।
ਪੁਲਿਸ ਨੂੰ ਕੋਈ ਕੰਪਲੇਂਟ ਕੀਤੀ?
ਹਾਂਜੀ, ਪੁਲਿਸ ਕੋਲ ਕੰਪਲੇਨ ਕੀਤੀ ਆ।
ਪੁਲਿਸ ਆਈ ਮੌਕਾ ਵੇਖਣ?
ਨਹੀਂ, ਅਜੇ ਤੱਕ ਦੋ ਦਿਨ ਹੋ ਗਏ ਆ, ਆਂਦੇ ਹੀ ਆਵਾਂਗੇ ਪਰ ਮਤਲਬ ਅੱਜ ਤੱਕ ਕੋਈ ਪਹੁੰਚਿਆ ਨਹੀਂ ਆ।
ਕੀ ਮੰਗ ਕਰਦੇ ਹੋ?
ਹੁਣ ਵੇਖੋ ਜੀ, ਸਾਡਾ ਨੁਕਸਾਨ ਹੋਇਆ, ਅਸੀਂ ਤਾਂ ਆਪਣੇ ਨੁਕਸਾਨ ਦੀ ਭਰਪਾਈ ਵਾਸਤੇ ਅਤੇ ਜਿੱਦਾਂ ਨੇ ਦਿਲਬਦੀ ਕੀਤੀ ਆ ਉਹਨਾਂ ਨੂੰ ਫੜਿਆ ਜਾਵੇ ਅਤੇ ਸਾਡਾ ਮਾਲ ਵਾਪਸ ਹੋਵੇ ਅਤੇ ਬਾਕੀ ਹੋਰ ਆਉਣ ਵਾਲੇ ਟਾਈਮ 'ਚ ਲੋਕਾਂ ਦਾ ਵੀ ਬਚਾਅ ਹੋਊਗਾ ਇਸ ਨਾਲ, ਕਿਉਂਕਿ ਪਹਿਲਾਂ ਵੀ ਪਿੱਛੇ ਵੀ ਅਸੀਂ ਗੱਲਾਂ ਬਾਤਾਂ ਸੁਣੀਆਂ ਵੀ ਕਾਫੀ ਲੋਕਾਂ ਦੇ ਨੁਕਸਾਨ ਹੋਏ ਨੇ ਅਤੇ ਜੇ ਨਹੀਂ ਗਾੜੀ ਹੱਥ ਪਿਆ ਇਹਨਾਂ ਨੂੰ ਪੈਂਦਾ ਤਾਂ ਫਿਰ ਗਾੜੀ ਤੁਸੀਂ ਆਪ ਸੋਚਦੇ ਜੇ ਵੀ ਹੋਰ ਵੀ ਮੇਰੇ ਵਰਗੇ ਕਈ ਜ਼ਿਮੀਂਦਾਰ ਇਸ ਚੀਜ਼ ਦੇ ਵਿੱਚ ਨੁਕਸਾਨ ਉਠਾਉਣਗੇ ਅਤੇ ਪਰ ਅੱਗੇ ਤੁਸੀਂ ਵੇਖ ਲਓ ਸਮਾਂ ਕਿਹੋ ਜਿਹਾ ਚੱਲ।
ਹੂੰ ਹੂੰ ਕੀ ਲੱਗਦਾ ਤੁਹਾਡੇ ਕੋਲ ਜਿਹੜਾ ਨੁਕਸਾਨ ਹੋਇਆ ਤੁਹਾਡੇ ਕੋਲ ਉਠਾਇਆ ਜਾਊਗਾ?
ਸੋ ਕਿਸਾਨ ਦਾ ਇਲਜ਼ਾਮ ਹੈ ਕਿ ਪਸ਼ੂ ਚੋਰੀ ਹੋਣ ਤੋਂ ਬਾਅਦ ਪੁਲਿਸ ਵੱਲੋਂ ਕਾਰਵਾਈ ਨਹੀਂ ਕੀਤੀ ਜਾ ਰਹੀ। ਸਿੱਧੇ ਤੌਰ ਤੇ ਇਲਜ਼ਾਮ ਜਿਹੜੇ ਕਿ ਲਗਾਏ ਗਏ ਨੇ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।